ਦੋਸਤੋ, ਕਿੱਦਾਂ ਸਾਰੇ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਜਿਹੜੇ ਕਿਸਾਨ ਭਰਾ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ, ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਸਬਜ਼ੀਆਂ ਰਿਲੇਟਡ ਖੇਤੀ ਕਰਦੇ ਹਾਂ ਜਾਂ ਸਬਜ਼ੀਆਂ ਰਿਲੇਟਡ ਜਾਂ ਮੰਨ ਲਓ ਖੇਤੀਬਾੜੀ ਕਿਤੇ ਨਾਲ ਸੰਬੰਧਿਤ, ਜਿਵੇਂ ਪਸ਼ੂ ਪਾਲਣ ਵਗੈਰਾ, ਉਹਦੇ ਆਪਣੇ ਚੈਨਲ ਦੇ ਰਿਲੇਟਡ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤੇ ਜਿਹਨੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਨਹੀਂ ਕੀਤਾ ਤਾਂ Moose wala ਚੈਨਲ ਨੂੰ ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਤੇ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਲਸਣ ਦੀ। ਲਸਣ ਦੀ ਵੀਡੀਓ ਆਪਣੇ ਪਹਿਲਾਂ ਵੀ ਦੇਖੀ ਹੋ। ਤੇ ਆਪਾਂ ਉਲਝੇ ਪਏ ਸੀ ਪਾਈਪਲਾਈਨ ਜੀ ਪਾਉਣ 'ਚ, ਤੇ ਆਪਾਂ ਤੋਂ ਲਸਣ ਬਸ ਪੱਟੀ ਨਹੀਂ ਗਈ। ਤੇ ਰਾਤ ਬਾਰਿਸ਼ ਪਈ ਆ, ਤੇ ਬਾਰਿਸ਼ ਵੈਸੇ ਚੰਗੀ ਹੈਗੀ ਕਿਉਂਕਿ ਹੁਣ ਧੂੜ ਮਿੱਟੀ ਜੀ ਬਾਹਲਾ, ਤੂੜੀ ਧੁੱਪਾ ਜਿਹਾ ਬਾਹਲਾ ਉੱਡਿਆ ਫਿਰਦਾ ਸੀਗਾ, ਤਾਂ ਬਾਰਿਸ਼ ਚੰਗੀ ਗੱਲ ਆ ਪਈ ਹੈ। ਤੇ ਬਾਰਿਸ਼ ਪੈ ਗਈ, ਅੱਜ ਵੀ ਆਪਣਾ ਲਸਣ ਪੱਟਣ ਦਾ ਕੰਮ ਕੈਂਸਲ ਹੋ ਗਿਆ, ਠੀਕ ਆ। ਤੇ ਹੁਣ ਇਹ ਵੀ ਪਰੇ ਜੇ ਤਾਂ ਪਾਣੀ ਖੜਾ ਗਾ, ਬਾਰਿਸ਼ ਵਾਹਵਾ ਗਈ, ਤੇ ਹਜੇ ਇੱਕ ਦੋ ਦਿਨ ਪੱਟੀ ਹੋਰ ਨਹੀਂ ਜਾਂਦੀ। ਮੈਂ ਤੜਕੇ ਗੇੜਾ ਮਾਰਨ ਆਇਆ ਸੀਗਾ, ਠੀਕ ਆ। ਪਹਿਲਾਂ ਤਾਂ ਇੱਥੇ ਹੀ ਫਿਰਦੇ ਹੁੰਦੇ ਸੀ, ਕੱਲ੍ਹ ਹੀ ਕਿਸੇ ਨੇ ਪੱਟੀ ਲਸਣ ਇਹ। ਤੇ ਹੁਣ ਵਿੱਚ ਉਹੀ ਗੱਲ ਤਵੀਆਂ ਵਾਲੀ ਵੀਡੀਓ ਵਾਂਗੂ ਆਖਣਾ ਕਮੈਂਟ ਕਰਨਗੇ ਵੀ ਮਾਜਨਾ ਨਹੀਂ ਹੈਗਾ, ਹਨਾ। ਹਜੇ ਵੀ ਆਪਾਂ ਤਾਂ ਇਹ ਚੋਂ ਗੰਢੀ ਵੀ ਨਹੀਂ ਪੱਟੀ। ਤੇ ਆਹ ਦੇਖੋ, ਆਹ ਸਾਰਾ ਥਾਂ ਖਾਲੀ ਕੀਤਾ ਵਾ। ਆਹ ਦੇਖੋ, ਆਹ ਟੋਏ ਪਏ ਆ ਲਸਣ, ਇੰਨੀ ਇੰਨੀ ਦੂਰੀ ਤੇ ਲਸਣ ਸੀ। ਆਹ ਥਾਵਾਂ ਚੋਂ ਇੱਕ, ਦੋ, ਤਿੰਨ, ਹਨਾ, ਚਾਰ, ਆਹ ਦੇਖ ਲਓ, ਆਹ ਪਈ ਆ। ਅੱਗੇ ਵੀ ਕਿਤੇ ਕਿਤੇ ਥਾਂ ਸੜ ਸੜ ਆਹ ਪਈ ਆ। ਆਹ ਦੇਖੋ, ਆਹ ਲਾਈਨ ਹੈਗੀ ਆ ਨਾ, ਜਿਵੇਂ ਆਹ ਕੱਲਾ, ਆਹ ਬੂਟਾ, ਆਹ ਬੂਟਾ, ਐਂ ਲਸਣ ਸੀਗੀ ਇਹ, ਠੀਕ ਆ। ਆਹ ਦੇਖੋ, ਆਹ ਦੇਖੋ, ਇੱਕ, ਦੋ, ਤਿੰਨ, ਹਨਾ, ਐਂ ਆਹ ਪਈ ਆ, ਚਾਰ, ਪੰਜ। ਐਂ ਵੀ ਯਾਰ ਕਿਸੇ ਨੇ ਲਸਣ ਪੱਟ ਵੀ ਲਈ, ਆਪਾਂ ਨੂੰ ਪਤਾ ਕਿਹਨੇ ਪੱਟੀ ਆ। ਆਹ ਦੇਖੋ ਵੀ ਮੇਰਾ ਖਿਆਲ ਜਿੱਥੇ ਤੱਕ ਕਹਿੰਦਾ ਕੋਈ 2-3 ਕਿੱਲੋ ਬੰਦਾ ਲਸਣ ਲੱਗਿਆ ਹੈਗਾ ਸਾਰੇ ਚ। ਤੁਹਾਨੂੰ ਮੈਂ ਹਜੇ ਗਿੱਲਾ ਕੇ ਵਿੱਚ, ਆਹ ਦੇਖੋ, ਆਹ ਪਿਆ ਥਾਂ ਖਾਲੀ ਨਾ। ਵੀ ਹੁਣ ਇੱਥੇ ਦੱਸੋ ਮਾਜਨੇ ਦੀ ਗੱਲ ਆ ਵੀ ਬੰਦਾ ਸਬਜ਼ੀਆਂ ਖੇਤੀ ਬੰਦਾ ਉਹਨਾਂ ਨੂੰ ਵੇਚੇ, ਹਨਾ। ਆਹ ਦੇਖੋ, ਆਹ ਦੇਖ ਲਓ ਕਿੰਨਾ ਥਾਂ ਖਾਲੀ ਆ ਯਾਰ, ਆਹ ਲਸਣ ਸਾਰੀ ਪੱਟੀ ਹੈ ਕਿਸੇ ਨੇ, ਠੀਕ ਆ। ਆਹ ਪਿਆ ਚੱਲ ਲੈਣਾ। ਹੋਰ ਵੀ ਤੁਹਾਨੂੰ ਦਿਖਾਉਣਾ ਵੀ ਸਬਜ਼ੀਆਂ ਬੰਦਾ ਲਾਵੇ, ਲੇਬਰ ਕਰੇ, ਵੇਚੇ, ਹਨਾ। ਵੀ ਇੱਕ ਬੰਦਾ ਤਾਂ ਮਿਹਨਤ ਕਰਦਾ ਯਾਰ, ਆਪਾਂ ਕਹਿੰਦੇ ਮਿਹਨਤ ਕਰਨੀ ਕਰਨੀ ਤਾਂ ਬਣਦੀ ਹੈ, ਮਿਹਨਤ ਬੰਦਾ ਛੱਡ ਨਹੀਂ ਸਕਦਾ। ਆਹ ਪਿਆ, ਉਹ ਪਿਆ ਟੋਏ, ਹਨਾ। ਵੀ ਯਾਰ ਬੰਦਾ ਉਹਦੀ ਰਾਖੀ ਰੱਖੇ ਜਾਂ ਕੀ ਸਿਸਟਮ ਕਰੇ, ਹਨਾ। ਹੁਣ ਇਹਦੀ ਇੱਕ ਦੋ ਦਿਨ ਰਾਖੀ ਰੱਖਣੀ ਪਊਗੀ, ਖੇਤ ਬੈਠਣਾ ਪਊਗਾ। ਉਹੀ ਗੱਲ ਆ ਵੀ ਯਾਰ ਜਦੋਂ ਤੁਸੀਂ ਆਪਦੇ ਖਾਣ ਜੋਗਰੀ ਚੀਜ਼ ਕਰ ਹੀ ਨਹੀਂ ਸਕਦੇ, ਫਿਰ ਲੋਕਾਂ ਦੀ ਪੱਟਣ ਦਾ ਕੀ ਮਤਲਬ, ਹਨਾ। ਜੇ ਤਾਂ ਬੰਦੇ ਦਾ ਪਤਾ ਲੱਗ ਜੇ ਫਿਰ ਤਾਂ ਗੱਲਬਾਤ ਹੋਰ ਹੋ ਜਾਂਦੀ ਹੈ ਨਾ। ਫਿਰ ਵੀ ਬੇਸ਼ਰਮ ਹੋ ਹੁੰਦੇ ਲੋਕ ਵੀ ਯਾਰ ਇਹ ਗਲਤ ਗੱਲ ਨਹੀਂ ਹੈਗੀ। ਕੀ ਲਸਣ ਦਾ ਰੇਟ ਆ, ਚਲ 100 ਰੁਪਏ ਮੰਨੋ ਨਾ ਵਾਲਾ, ਠੀਕ ਆ। ਰੋਜ਼ ਲਸਣ ਵਿਕਣੀ ਆਉਂਦੀ ਹੈ, ਤੁਸੀਂ ਲੈ ਲਓ, ਆਪ ਲਾ ਲਓ, ਆਪ ਤਾਂ ਬੰਦਾ ਹੱਥ ਲਾ ਕੇ ਰਾਜੀ ਨਹੀਂ। ਤੇ ਆਪਣਾ ਬਸ ਐਂ ਇਰਾਦਾ ਸੀਗਾ ਵੀ ਗਾਹਾਂ ਨੂੰ ਕਿੱਲਾ ਅੱਧਾ ਕਿੱਲਾ ਇਹਦਾ ਲਾਵਾਂਗੇ ਲਸਣ, ਤੇ ਪਰ ਇਹ ਵੀ ਰਾਖੀ ਦਾ ਕੰਮ ਰਹਿ ਗਿਆ ਯਾਰ, ਘਰ ਕੋਲ ਹੀ ਲਾਉਣੀ ਪਿਆ, ਉਹ ਦੂਰ ਵਾਲੇ ਖੇਤ ਤੇ ਸਿਸਟਮ ਹੈ ਨਹੀਂ। ਆਹ ਦੇਖੋ, ਆਹ ਪੱਟਣ ਦੀ ਕੋਸ਼ਿਸ਼ ਕੀਤੀ ਆ ਤੇ ਆਹ ਦੇਖੋ ਇਹ ਤੋੜ ਤੋੜ ਵੀ ਸਿੱਟੀ ਪਈ ਆ। ਤੁਹਾਨੂੰ ਮੈਂ ਅੱਗੇ ਦਿਖਾਉਣਾ ਵੀ ਇਹ ਗੱਲਾਂ ਗਲਤ ਨਹੀਂ ਹੈਗੀਆਂ।
ਮਾਜਨ ਜੱਟ ਦੇ ਤਾਂ ਸਾਰੇ ਕਿਤੇ ਮਾਜਨ ਹੀ ਹੁੰਦੇ ਨੇ ਹਨਾ, ਵੀ ਕਿੰਨੇ ਕੁ ਥਾਂ ਬੰਦਾ ਰਾਖੀ ਰੱਖੂ, ਕਿੰਨੇ ਕੁ ਥਾਂ ਉਹ। ਚਲ ਹਰੇ ਪੱਠੇ ਦੀ ਗੱਲ ਕੁਛ ਨਹੀਂ ਹੁੰਦੀ ਹਨਾ ਯਾਰ, ਜੇ ਬੰਦਾ ਥੱਬਾ ਲੈ ਵੀ ਜਾਊ ਉਹ ਗੱਲਾਂ ਵੱਖਰੀਆਂ ਹੁੰਦੀਆਂ ਨੇ, ਉਹ ਤੇ ਬੰਦਾ ਕਹਿੰਦਾ ਵੀ ਚੰਗਾ ਨਹੀਂ ਲੱਗਦਾ। ਪਰ ਜਿੰਨੇ ਬੰਦੇ ਨੇ ਕੋਈ ਕਮਰਸ਼ੀਅਲ 'ਚ ਚੀਜ਼ ਕਰ ਲਿਆ, ਅਗਲੇ ਨੇ ਵੇਚਣ ਵਾਸਤੇ ਚੀਜ਼ ਲਾ ਲਈ ਹਨਾ, ਤੁਸੀਂ ਮੁੱਲ ਲੈ ਕੇ ਲਓ, ਉਹਦੀ ਸਪੋਰਟ ਕਰੋ ਮੁੱਲ ਲੈ ਕੇ, ਠੀਕ ਹੈ। ਇਹ ਚੀਜ਼ਾਂ ਹੁੰਦੀਆਂ ਨੇ, ਇਹ ਚੀਜ਼ਾਂ ਪਰ ਕੱਲ ਕੋਈ ਨਹੀਂ ਦੇਖਦਾ। ਕਿਸਾਨ ਕਦੇ ਵੀ ਮਿਹਨਤ ਕਰਨ ਤੋਂ ਪਿੱਛੇ ਨਹੀਂ ਭੱਜਦਾ ਹੁੰਦਾ, ਠੀਕ ਹੈ। ਕਿਸਾਨ ਮਿਹਨਤ ਕਰਨ ਤੋਂ ਕਦੇ ਵੀ, ਜਿਹੜੇ ਮੇਰੇ ਕਿਸਾਨ ਭਰਾ ਨੇ ਨਾ ਸਹੀ, ਜਿਹੜੇ ਨੇ ਤਾਂ ਫਾਲਤੂ ਬੋਲਣਾ ਉਹਨਾਂ ਦੀ ਗੱਲ ਤਾਂ ਵੱਖਰੀ ਹੈ, ਨਹੀਂ ਅਗਲਾ ਮਿਹਨਤ ਕਦੇ ਵੀ ਜਾਰੀ ਹੁੰਦੀ ਹੈ ਮਿਹਨਤ ਨਾ। ਉਹ ਕਿਸਾਨ ਨੂੰ ਮੌਸਮ ਦੀ ਮਾਰ ਪੈ ਜਾਂਦੀ ਹੈ, ਕਿਸਾਨ ਫੇਰ ਵੀ ਨਹੀਂ ਹਟਦਾ। ਪਰ ਕਿਸਾਨ ਨੂੰ ਕਿਤੇ ਨਾ ਕਿਤੇ ਦਿਲ ਆ ਦੇ, ਕਿਤੇ ਨਾ ਕਿਤੇ ਕਿਸਾਨ ਦਾ ਦਿਲ ਉਦੋਂ ਹਲਕਾ ਪੈਂਦਾ ਜਦੋਂ ਫਸਲ ਦਾ ਮੌਸਮ ਨੁਕਸਾਨ ਕਰਦਾ। ਆਪਾਂ ਕਹਿੰਦੇ ਵੀ ਰੱਬ ਨੇ ਆਹ ਕਰਤਾ, ਉੱਥੇ ਨੁਕਸਾਨ ਹੁੰਦਾ ਉਦੋਂ ਕਿਸਾਨ ਨੂੰ ਇੰਨੀ ਮਿਹਨਤ ਸੀਗੀ ਯਾਰ ਹਨਾ, ਵੀ ਰੱਬ ਵੀ ਧੱਕਾ ਕਰ ਗਿਆ। ਜਾਂ ਕੋਈ ਆਪਾਂ ਸਬਜ਼ੀ ਭਾਜੀ ਲਾ ਲਈ, ਉਹਦੀ ਰੋਜ਼ ਚੋਰੀ ਹੋਈ ਜਾਣੀ ਹੈ ਨਾ। ਇਹ ਚੀਜ਼ਾਂ, ਚਾਹੇ ਫਸਲ ਦਾ ਝਾੜ ਘੱਟ ਗਿਆ, ਕੋਈ ਗੱਲ ਨਹੀਂ ਯਾਰ, 10 ਮਣ ਘੱਟ ਨਿਕਲੇ, ਠੀਕ ਹੈ, ਕੁਦਰਤ ਦੇ ਸਾਰੇ ਹੁੰਦਾ, ਉਹਨੂੰ ਆਪਾਂ ਕਹਿੰਦੇ ਨਹੀਂ। ਕਿਸਾਨਾਂ ਦੀ ਕੇਬਲ ਵੱਢੀ ਜਾਣੀ, ਕਿਸਾਨਾਂ ਦੇ ਟਰਾਂਸਫਾਰਮਰ ਚੋਰੀ ਹੋ ਜਾਣੇ, ਇਹ ਚੀਜ਼ਾਂ ਨੂੰ ਕਿਸਾਨ ਯਾਰ ਕਿੱਥੇ ਕਿੱਥੇ ਕਹੋ ਕਰੂਗਾ। ਤੇ ਇਹ ਚੀਜ਼ਾਂ ਕਿਸਾਨ ਨੂੰ ਪਿੱਛੇ ਸਿੱਟ ਲੈਂਦੀਆਂ ਨੇ। ਇਹ ਮੰਨ ਲਓ ਆਪਾਂ ਕਹਿੰਦੇ ਇੱਕ ਤਰ੍ਹਾਂ ਰੋਕ ਦਿੰਦੀਆਂ, ਕਿਸਾਨ ਦਾ ਮਨੋਬਲ ਡਾਊਨ ਕਰ ਦਿੰਦੀਆਂ ਨਾ। ਤੁਹਾਡਾ ਕੀ ਖਿਆਲ ਆ ਆਪਣੀ ਵੀਡੀਓ ਬਾਰੇ? ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਯਾਰ ਇੱਦਾਂ ਚੋਰੀ ਨਹੀਂ ਹੋਣੀ ਚਾਹੀਦੀ। ਚਲ ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲੇ ਚੋਰੀ ਕਰਨ ਲੱਗੇ, ਜੇ ਕੋਈ ਆਂਢੀ ਗੁਆਂਢੀ ਵੀ ਦੇਖਦਾ, ਆਪਾਂ ਇਹ ਨਾ ਸੋਚਿਆ ਕਰੀਏ ਵੀ ਯਾਰ ਆਪਾਂ ਕੀ ਲੈਣਾ ਨਾ, ਅੱਜ ਆਪਣੀ ਹੋਈ ਆ, ਕੱਲ੍ਹ ਨੂੰ ਗੁਆਂਢੀ ਦੀ ਹੋਈ ਆ। ਸਮਝਦੇ ਉੱਥੇ ਉਹ ਬੰਦੇ ਨੂੰ ਰੋਕਣਾ ਚਾਹੀਦਾ ਵੀ ਹਾਂ ਭਾਈ ਮਾਲਕ ਹੈ ਨਹੀਂਗਾ ਤੇ ਉਹਨੇ ਮੈਨੂੰ ਕਿਹਾ ਵਾ ਵੀ ਕਿਵੇਂ ਕਿਹਤੋਂ ਪੁੱਛੀ ਜਾਣਾ ਬਾਈ, ਅਗਲੇ ਨੇ ਤਾਂ ਹਜੇ ਵਾਢਾ ਵੀ ਨਹੀਂ ਲਾਇਆ, ਤੂੰ ਉਹਦੀ ਲਸਣ ਪੱਟੀ ਜਾਣਾ ਜਾਂ ਇਹਦੇ ਗੰਢੇ ਪੱਟੀ ਜਾਣਾ ਜਾਂ ਇਹਦਾ ਆ, ਠੀਕ ਆ। ਇਹ ਚੀਜ਼ਾਂ ਨੇ, ਇਹ ਚੀਜ਼ਾਂ ਜਿਹੜੀਆਂ ਚੀਜ਼ਾਂ ਮਹਿੰਗੀਆਂ ਨੇ, ਚੱਲ ਕੋਈ ਕੱਦੂ ਤੋਰੀ ਸਬਜ਼ੀ ਨੂੰ ਤੋੜ ਲਿਆ ਇੱਕ ਅੱਧਾ, ਉਹਦੀ ਵੀ ਕੋਈ ਗੱਲ ਨਹੀਂ। ਵਿੱਚ ਬੰਦੇ ਤੋੜਨ ਲੱਗੇ ਵੀ ਕੋਈ ਗੰਢਾ ਪੱਟ ਕੇ ਲੈ ਗਿਆ, ਦੋ ਗੰਢੇ ਲੈ ਗਏ ਯਾਰ ਹਨਾ, ਕਿਸੇ ਨੇ ਵੀ ਚਟਨੀ ਕਰਨੀ ਖੇਤ ਵਾਲਾ, ਉਹ ਗੱਲ ਵੱਖਰੀ ਆ। ਪਰ ਜਦੋਂ ਆਪਾਂ ਅਗਲੇ ਦੀ ਸਬਜ਼ੀ ਦੇ ਝੋਲੇ ਭਰਦੇ ਹਾਂ ਤਾਂ ਉੱਥੇ ਗੱਲ ਗਲਤ ਨਹੀਂ ਹੈਗੀ, ਅਗਲੇ ਨੇ ਇੰਨਾ ਮੱਥਾ ਮਾਰਿਆ ਵਾ।